ਵੇਖੋ, ਐਡੀ ਮਾਰ ਪਈ ਸਾਨੂੰ ਤੁਹਾਡੇ ਹੁੰਦਿਆਂ, ਤੇ ਫਿਰ ਅਸੀਂ ਤਾਂ ਹੁਣ ਜਿਉਂਦੇ ਮਰੇ ਪਏ। ਸਾਡੇ ਨੂੰ ਹੁਣ ਐਵੇਂ ਦਿਸਦਾ ਹੈ ਕਿ ਸਾਨੂੰ ਦਿਸ ਪਏ ਤੇ ਉਹਨੂੰ ਜਾ ਹੀ ਲੈ ਜਿਓ, ਸਾਨੂੰ ਲੈ ਜਾਓ। ਇੱਥੋਂ ਤੱਕ ਆਤਮਾ ਦੁਖੀ ਕਰ ਦਿੱਤੀ ਉਹਨੇ ਸਾਡੀ। ਐਡੀ ਬੇਨਿਆਈ ਤਾਂ ਅਸਾਂ ਵੇਖੀ ਨਹੀਂ, ਇੰਨਾ ਤਾਂ ਆਪਣੇ ਨਾਲ ਉਦੋਂ ਨਹੀਂ ਹੋਇਆ ਜਦੋਂ ਆਪਾਂ ਹਿੰਦੁਸਤਾਨ ਪਾਕਿਸਤਾਨ ਨੂੰ ਆਏ ਆਂ। ਇੰਨੀ ਮਾਰ ਤਾਂ ਉਦੋਂ ਵੀ ਨਹੀਂ ਪਈ ਜਿਹੜੀ ਇਹਨੇ ਸਾਨੂੰ ਮਾਰ ਛੱਡੀ।
ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇ ਗੇ। ਬਹੁਤ ਗਲਤ ਗੱਲ ਆ, ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ, ਕਿਸੇ ਨੇ ਕੀਤੀ ਆ। ਅਸੀਂ ਤਾਂ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ, ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ।
ਤੇ ਸਿੱਧੀ ਜਿਹੀ ਗੱਲ ਕਹਿ ਦਈਏ, ਅਸੀਂ ਇਹਨਾਂ ਨੂੰ ਇੱਥੇ ਹੀ ਵਸਾਣਾ ਹੈ। ਇਹ 70 ਸਾਲ ਤੋਂ ਇੱਥੇ ਹੀ ਵਸਦੇ ਪਏ ਨੇ, ਅੱਗੇ ਵੀ ਇੱਥੇ ਹੀ ਵਸਣਗੇ। ਚਾਹੇ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਸਰਪੰਚ, ਸਾਰੇ ਕੰਨ ਖੋਲ੍ਹ ਕੇ ਸੁਣ ਲੈਣ। ਇੱਥੇ 12 ਤਰੀਕ ਨੂੰ ਸ਼ੁੱਕਰਵਾਰ ਸਵੇਰੇ 10 ਵਜੇ ਦੀ ਪੰਚਾਇਤ ਰੱਖੀ ਗਈ ਹੈ। ਉਸ ਪੰਚਾਇਤ ਦੇ ਪੂਰੇ ਹਰਿਆਣੇ ਤੋਂ ਤੇ ਪੰਜਾਬ ਤੋਂ ਵੀ ਲੋਕ ਪਹੁੰਚ ਰਹੇ ਨੇ ਤੇ ਸਾਰਿਆਂ ਨੂੰ ਅਪੀਲ ਹੈ, ਖਾਸ ਕਰਕੇ ਆਪਣੇ ਕਰਨਾਲ ਜ਼ਿਲ੍ਹੇ ਦੇ ਸਾਰੇ ਭਾਈਚਾਰੇ ਨੂੰ ਅਪੀਲ ਹੈ ਵੀ 12 ਤਰੀਕ ਨੂੰ ਸ਼ੁੱਕਰਵਾਰ ਸਵੇਰੇ 10 ਵਜੇ ਅਮੂਪੁਰ ਇਹਨਾਂ ਦੇ ਇੱਥੇ ਪਹੁੰਚੋ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚਰਨਾਂ 'ਚ ਸਾਡੇ ਵੱਲੋਂ ਇਹ ਹੀ ਅਰਦਾਸ ਹੈ ਵੀ ਸਾਡੀ ਗਰੀਬਾਂ ਦੀ ਕੋਈ ਸੁਣਾਈ ਕਰੋ ਤੇ ਸਾਡਾ ਕੋਈ ਭਲਾ ਹੋਵੇ, ਨਹੀਂ ਤੇ ਸਾਡਾ ਤੇ ਬਹੁਤ ਬੁਰਾ ਹਾਲ ਹੋ ਗਿਆ। ਉਦੋਂ ਦੇ ਬੱਚੇ ਵੀ ਮੱਛਰਾਂ 'ਚ ਤੇ ਬੁਰਾ ਹਾਲ ਹੋ ਗਿਆ। ਕੋਈ ਸਹੂਲਤ ਨਹੀਂ ਕਿਸੇ ਚੀਜ਼ ਦੀ। ਮੰਜੇ ਵੀ ਆ ਬਾਹਰੋਂ ਅਸਾਂ ਇਕੱਠੇ ਕੀਤੇ ਨੇ, ਬਾਹਰੋਂ ਦੇ ਇੱਥੇ ਮੰਜੇ ਵੀ ਨਹੀਂ ਛੱਡ ਕੇ, ਕੋਈ ਸ਼ੈ ਨਹੀਂ। ਸਾਰਾ ਸਮਾਨ ਲੱਦ ਕੇ ਲੈ ਗਏ, ਹਟ ਕੇ ਅਸਾਂ ਕੱਪੜੇ ਬਾਹਰੋਂ ਸਵਾ ਕੇ ਤੇ ਆਪ ਪਾਏ ਨੇ, ਜਿਹੜੇ ਤਨ ਦੇ ਪੁਰਾਣੇ ਜਿਹੇ ਕੱਪੜੇ ਸੀ, ਉਹ ਅਸੀਂ ਲੱਗੇ ਫਿਰ ਹਾਰ ਕੇ ਫਿਰ ਜਦੋਂ ਬਾਹਰੋਂ ਸਵਾਏ। ਕੋਈ ਕੱਪੜਾ ਨਹੀਂ, ਕੋਈ ਸਮਾਨ ਨਹੀਂ, ਕੋਈ ਕਿਸੇ ਕਿਸਮ ਦਾ ਵੀ ਸਾਡੇ ਕੋਲ ਸਹੂਲਤ ਨਹੀਂ ਛੱਡੀ। ਜੇ ਕੋਈ ਅੱਗੋਂ ਕਹਿੰਦੇ ਹਾਂ ਤਾਂ ਅੱਗੋਂ ਕੁੜੀ ਜੇ ਬੱਚੇ ਉਦੋਂ ਮੌਕੇ ਤੇ ਆਏ ਅੱਗੇ, ਅੱਜ ਤੂੜੀ ਤਰ੍ਹਾਂ ਵਿੱਚ ਤੂੜ ਤੂੜ ਕੇ ਬੱਸਾਂ ਦੇ ਤੇ ਅੱਗੇ ਡੰਡਿਆਂ ਨਾਲ ਮਾਰ ਮਾਰ ਕੇ ਇਹਨਾਂ ਨੂੰ ਮਾਰੋ ਵਿੱਚ ਸੱਟੋ। ਤੇ ਅਸੀਂ ਆਏ ਤੇ ਸਾਡੇ ਅੱਗੇ ਤੇ ਫਿਰ ਨਹੀਂ ਬੋਲੇ। ਅਸਾਂ ਕਿਹਾ, ਲਿਆ ਕੀ ਨੋਟਿਸ ਹੈ ਤੇਰੇ ਕੋਲ ਕੰਜਰਾ? ਮੈਂ ਜੇ ਘਰ ਨਹੀਂ ਤੇ ਮੇਰੇ ਮਕਾਨ ਢਾਹ ਦਿੱਤੇ ਨਹੀਂ, ਮੈਨੂੰ ਮੇਰੀਆਂ ਟੂੰਬਾਂ, ਮੇਰਾ ਜੋ ਵੀ ਇੱਥੇ ਪੈਸਾ ਟਕਾ ਸੀ ਤੇਰਾ ਪਿਓ ਕੱਢ ਕੇ ਦੇਗਾ। ਮੈਂ ਤਾਂ ਹੁਣ ਇੱਟ ਚੁੱਕਣ ਜੋਗਾ ਵੀ ਨਹੀਂ, 80 ਸਾਲ ਦੀ ਮੇਰੀ ਉਮਰ ਧੋਖਾ, ਧੋਖਾ, ਸਰੇਆਮ ਧੋਖਾ ਹੋਇਆ ਸਾਡਾ ਗਰੀਬਾਂ ਨਾਲ।
ਤੁਹਾਡੇ ਨਾਲ ਧੋਖਾ ਕੀਤਾ ਕਹਿੰਦੇ ਤੁਹਾਨੂੰ?
ਇਹ ਤਾਂ ਹੁਣ ਪਰਮਾਤਮਾ ਜਾਣਦਾ ਜਾਂ ਸਾਡੀ ਆਤਮਾ ਜਾਣਦੀ, ਜਾਂ ਹੁਣ ਵੇਖਣ ਵਾਲੇ ਵੇਖੋ, ਜਾ ਕੇ ਫਿਰ ਕੇ ਵੇਖੋ, ਕੋਈ ਲੈਟਰਿੰਗ ਨਹੀਂ ਛੱਡੀ, ਟੂਟੀਆਂ ਪੱਟ ਗਏ, ਟੂਟੀਆਂ ਵੀ ਖਤਮ ਕਰ ਗਏ, ਲਾਈਟਾਂ ਖਤਮ ਕਰ ਗਏ, ਟਰਾਂਸਫਾਰਮ ਸਾਡਾ ਚੁੱਕ ਕੇ ਲੈ ਗਏ।
ਅੱਛਾ, ਟਰਾਂਸਫਾਰਮਰ ਵੀ ਚੁੱਕ
ਹਾਂ, ਟਰਾਂਸਫਾਰਮਰ ਵੀ ਚੁੱਕ ਕੇ ਲੈ ਗਏ ਨੇ। ਹਾਂ, ਬਿੱਲ ਸਾਡਾ ਕਲੀਅਰ, ਮੀਟਰਾਂ ਦੇ ਵੀ, ਤੇ ਆਪਣੇ ਬੋਰ ਦੇ, ਆਪਣੇ ਕਨੈਕਸ਼ਨ ਦਾ ਵੀ ਸਾਡਾ ਕਲੀਅਰ ਹੈ। ਵੇਖੋ, ਐਡੀ ਮਾਰ ਪਈ ਸਾਨੂੰ ਤੁਹਾਡੇ ਹੁੰਦਿਆਂ, ਤੇ ਫਿਰ ਅਸੀਂ ਤਾਂ ਹੁਣ ਜਿਉਂਦੇ ਮਰੇ ਪਏ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਕੌਮ ਤੁਹਾਡੇ ਨਾਲ ਖੜੀ ਆ, ਹਾਂਜੀ, ਤੁਹਾਡੇ ਸਿੱਖੀ ਦੇ ਕਹਿੰਦੇ ਹੁੰਦੇ ਆ ਸਰੂਪ ਨੂੰ ਸਨਮਾਨ ਹੈ, ਸਤਿਕਾਰ ਹੈ, ਤਾਂ ਹੀ ਚੱਲ ਕੇ ਆਏ ਸਾਰੇ।
ਸਾਰੀ ਕੌਮ ਨਾਲ।
ਦੇਖੋ, ਅੰਮ੍ਰਿਤਸਰ ਤੋਂ ਚੱਲ ਕੇ ਆਏ, ਹਰਿਆਣੇ ਤੋਂ ਚੱਲ ਕੇ ਆਏ।
ਆਏ ਜੇ ਸਿਰ ਮੱਥੇ ਤੇ ਆ ਸਾਨੂੰ ਜਦੋਂ ਆਉਂਦੇ ਜੇ, ਸਾਡਾ ਹੋਰ ਨਹੀਂ ਤੇ ਇਸ ਵੱਲੋਂ ਦਿਲ ਤੇ ਵੱਧਦਾ ਵੀ ਸਾਡੇ ਭਰਾ ਸਾਡੇ ਨਾਲ ਖੜੇ ਨੇ, ਹੋਰ ਬਾਕੀ ਸਾਡੇ 'ਚ ਨਹੀਂ ਰਹੀ। ਸਾਡੇ ਨੂੰ ਹੁਣ ਐਵੇਂ ਦਿਖਦਾ ਕਿ ਸਾਨੂੰ ਦਿਸ ਪਏ ਤੇ ਉਹਨੂੰ ਜਾ ਹੀ ਲੈ ਜਿਓ, ਸਾਨੂੰ ਲੈ ਜੇ। ਇੱਥੋਂ ਤੱਕ ਆਤਮਾ ਦੁਖੀ ਕਰ ਦਿੱਤੀ ਉਹਨੇ ਸਾਡੀ। ਐਡਾ ਸਰਪੰਚ ਅੱਜ ਤੱਕ ਕੋਈ ਐਡਾ ਵਿਰੋਧ ਚ ਨਹੀਂ ਚੱਲਿਆ।
ਨਹੀਂ, ਕੀ ਕਾਰਨ ਕੀ ਬਣਿਆ ਐਡਾ ਜਿਹੜਾ?
ਕਾਰਨ ਤਾਂ ਹੁਣ ਉਹ ਹੀ ਦੱਸ ਸਕਦਾ ਸੀ, ਤੇ ਕੋਈ ਸਾਡੇ ਉਹਦੇ ਵੈਰ ਨਹੀਂ, ਕੋਈ ਵੋਟਾਂ ਦਾ ਨਹੀਂ, ਐਸੀ ਕੋਈ ਹਾਂਜੀ, 70 ਸਾਲ ਤੋਂ।
70 ਸਾਲ ਤੋਂ ਬੈਠੇ ਸੀ ਤੁਸੀਂ? ਅੱਛਾ।
ਜੰਗਲ ਪੱਟੇ ਨੇ, ਹਾਂ, ਆਬਾਦ ਕੀਤੇ ਨੇ, ਗਰਦੌਰੀਆਂ ਸਾਡੇ ਪਹਿਲੋਂ ਬਜ਼ੁਰਗ ਦੇ ਨਾਂ ਸਨ, ਫਿਰ ਸਾਡੇ ਨਾਂ ਹੋਈਆਂ। ਹਾਂ, ਤੇ ਆਹ ਹੁਣ ਵੇਖੋ ਢੇਰੀ ਕਰ ਗਿਆ। ਅੱਗੇ ਵੀ ਸਾਡੇ 300-403 ਘਰ, 100 ਘਰ ਉਹ ਪਿੱਛੇ ਬੈਠਾ ਹੈ ਤੇ ਵਿੱਚ ਘਰ ਉਹ ਸਾਡਾ ਖੱਤਰੀਆਂ ਦਾ ਘਰ ਜਿਹੜਾ ਨਾ ਉਹਨਾਂ ਤਬਾਹੀ ਲਾ ਦਿੱਤੀ।
ਅੱਛਾ, ਉਸੇ ਹਾਂ ਹਾਂ।
ਹਾਂ,
ਕਿੰਨੇ ਘਰ ਢਾਏ ਆ ਜੀ?
ਇਹ ਚਾਰ ਭਰਾਵਾਂ ਦੇ ਸੀ ਆ, ਇੱਥੇ 10-12 ਕਮਰੇ ਤੇ ਇੱਥੇ ਹੀ ਸਨ, ਕੋਈ ਡੰਗਰਾਂ ਦੇ ਸਨ, ਡੰਗਰ ਦਾ ਵਿਕ ਗਏ, ਖੁਰਲੀਆਂ ਖਾਲੀ।
ਇੱਕੋ ਪਰਿਵਾਰ ਸਾਰਾ ਜੀ?
ਹਾਂ, ਇੱਕੋ ਪਰਿਵਾਰ। ਇੰਦਰ ਸਿੰਘ ਸਾਡਾ ਬਜ਼ੁਰਗ ਸੀ, ਅਸੀਂ ਉਹਦੇ ਮੁੰਡੇ ਪੰਜ ਸਾਂ, ਇੱਕ ਵੱਡਾ ਭਰਾ ਗੁਜ਼ਰ ਗਿਆ ਸੀ, ਚਾਰ ਅਸੀਂ ਆਏ ਹਾਂ।
ਤੁਸੀਂ ਚਾਰ ਪਰਿਵਾਰ?
ਹਾਂ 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 ਜੀ, ਆ ਜਾ, ਚੌਂ ਭਰਾਵਾਂ ਦੇ ਲੱਗ।
ਚਾਰ ਘਰ ਸੀਗੇ, ਇੱਕ ਆਹ ਹੋ ਗਿਆ, ਇੱਕ ਉਹ ਹੋ ਗਿਆ, ਇੱਕ ਉਹ ਪਰੇ ਹੋ ਗਿਆ।
ਹਾਂਜੀ, ਹਾਂ, ਆਹ ਉਹ ਇੱਕ ਪੰਜਾਬ 'ਚ ਚਲਾ ਗਿਆ, ਉਹ ਇੱਥੋਂ ਹੁਣੀ ਗਿਆ ਕੱਲ੍ਹ ਹੀ ਮਿਲਣ ਮੰਗਣ ਗਿਆ।
ਅੱਛਾ, ਚਾਰ ਦੋ ਸਾਰੇ, ਮਤਲਬ ਚਾਰ ਘਰ ਢਾਏ ਆ, ਚਾਰ ਭਰਾਵਾਂ ਦੇ ਸੀ।
ਹਾਂ ਹਾਂ, ਐਡੀ ਬੇਨਿਆਈ ਤਾਂ ਹਾਂ ਵੇਖੀ ਨਹੀਂ, ਇੰਨਾ ਤਾਂ ਆਪਣੇ ਨਾਲ ਉਦੋਂ ਨਹੀਂ ਹੋਇਆ ਜਦੋਂ ਆਪਾਂ ਹਿੰਦੁਸਤਾਨ ਪਾਕਿਸਤਾਨ ਨੂੰ ਆਇਆ।
ਹੂੰ ਹੂੰ।
ਇੰਨੀ ਮਾਰ ਤਾਂ ਉਦੋਂ ਵੀ ਨਹੀਂ ਪਈ ਜਿਹੜੀ ਇਹਨੇ ਸਾਨੂੰ ਮਾਰ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਜਿਹੜੀ ਹੈ, ਕੱਲ ਸਾਨੂੰ ਪਤਾ ਲੱਗਾ ਕਿ ਹਰਿਆਣੇ ਦੀ ਇਸ ਨਗਰ ਦੇ ਵਿੱਚ, ਅਮੋਵਾਲ ਦੇ ਵਿੱਚ, ਅਮੋਪੁਰ ਦੇ ਵਿੱਚ SIkh ਪਰਿਵਾਰ ਜਿਹੜੇ ਸੀਗੇ ਇੱਥੇ ਰਹਿੰਦੇ, ਚਾਰ ਘਰ ਇੱਕ ਪਰਿਵਾਰ ਦੇ ਸੀਗੇ ਤੇ ਚਾਰੇ ਘਰ ਢਾਹ ਦਿੱਤੇ ਗਏ।
26 ਤਰੀਕ।
ਅੱਜ ਉਚੇਚੇ ਤੌਰ ਦੇ ਉੱਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਇੱਥੇ ਭੇਜਿਆ ਔਰ ਇੱਥੇ ਆ ਕੇ ਬੜਾ ਮਨ ਨੂੰ ਇਸ ਗੱਲ ਦਾ ਦੁੱਖ ਹੋਇਆ ਕਿ ਆਜ਼ਾਦ ਭਾਰਤ ਵਿੱਚ ਇਹੋ ਜਿਹੇ ਹਾਲਾਤ ਜਿਹੜੇ ਹੈ ਅੱਜ ਸਾਨੂੰ ਦੇਖਣੇ ਪੈ ਰਹੇ ਆ। ਦੇਸ਼ ਦੀ ਵੰਡ ਤੋਂ ਬਾਅਦ ਮੈਂ ਸਮਝਦਾ ਕਿ ਸਾਰਿਆਂ ਤੋਂ ਵੱਧ ਜੇ ਸੰਤਾਪ ਕਿਸੇ ਨੇ ਭੋਗਿਆ ਤੇ ਸਿੱਖਾਂ ਨੇ ਭੋਗਿਆ, ਤੇ ਦੇਸ਼ ਦੀ ਆਜ਼ਾਦੀ ਵਿੱਚ ਵੀ ਸਾਰਿਆਂ ਤੋਂ ਵੱਧ ਜੇ ਯੋਗਦਾਨ ਕਿਸੇ ਨੇ ਪਾਇਆ ਤਾਂ ਸਿੱਖਾਂ ਨੇ ਪਾਇਆ। ਪਰ ਅੱਜ ਜਿਹੋ ਜਿਹਾ ਵਤੀਰਾ ਸਮੇਂ-ਸਮੇਂ ਦੀਆਂ ਸਰਕਾਰਾਂ, ਚਾਹੇ ਕਾਂਗਰਸ ਰਹੀ ਹੈ ਚਾਹੇ ਅੱਜ ਭਾਜਪਾ ਹੈ, ਉਹਦੇ ਨੁਮਾਇੰਦੇ ਜਿਹੜੇ ਨੇ ਚਾਹੇ ਉਹ ਪਿੰਡ ਪੱਧਰ ਤੇ, ਚਾਹੇ ਉਹ ਇੱਕ ਹਲਕੇ ਪੱਧਰ ਤੇ ਆ, ਉਹਨਾਂ ਦਾ ਇਹ ਵਤੀਰਾ ਬੜਾ ਨਿੰਦਣਯੋਗ ਆ। ਔਰ ਇਹ ਪਰਿਵਾਰ ਜਿਹੜਾ ਹੈ, ਮੈਂ ਸਮਝਦਾ ਕਿ ਜੇ ਕੋਈ ਵੀ ਇੱਥੇ ਆਵੇ ਤੇ ਕੋਈ ਇਹੋ ਜਿਹਾ ਇਨਸਾਨ ਨਹੀਂ ਹੋ ਸਕਦਾ ਜਿਹਦੀ ਆਤਮਾ ਝੰਜੋੜੀ ਨਾ ਜਾਵੇ ਕਿ ਇਹੋ ਜਿਹਾ ਜਿਹੜੀ ਵਧੀਕੀ ਹੈ ਇਹਨਾਂ ਨਾਲ ਕੀਤੀ ਗਈ ਹੈ। ਤੇ ਮੈਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਦੇ ਸਿੱਖਾਂ ਦੇ ਨਾਂ ਦੇ ਉੱਤੇ ਇੱਥੇ ਹਰਿਆਣਾ ਕਮੇਟੀ ਬਣੀ ਔਰ ਅੱਜ ਤੱਕ ਇਹ ਘਟਨਾ ਵਾਪਰੀ ਨੂੰ ਕਿੰਨੇ ਦਿਨ ਹੋ ਗਏ ਜੀ?
26 ਤਰੀਕ ਦੀ।
26 ਤਰੀਕ ਦੀ ਵਾਪਰੀ ਆ ਤੇ ਲਗਭਗ ਅੱਜ 9 ਤਰੀਕ ਹੋ ਗਈ ਆ ਤੇ 2 ਹਫ਼ਤੇ ਬੀਤਣ ਦੇ ਬਾਵਜੂਦ ਵੀ ਹਰਿਆਣਾ ਕਮੇਟੀ ਦਾ ਇੱਕ ਵੀ ਨੁਮਾਇੰਦਾ ਜਿਹੜਾ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਰਿਆਣੇ ਵਿੱਚ, ਉਹ ਨਹੀਂ ਪਹੁੰਚੇ। ਸਾਡੇ ਕੋਲ ਤਾਂ ਕੱਲ੍ਹ ਖਬਰ ਪਹੁੰਚੀ ਆ ਔਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ, ਇੱਥੇ ਪਹੁੰਚੇ ਹਾਂ ਔਰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਰਿਵਾਰ ਦੇ ਨਾਲ ਖੜ੍ਹੀ ਹੈ। ਹਰ ਤਰੀਕੇ ਦੇ ਨਾਲ ਅਸੀਂ ਇਹਨਾਂ ਦੀ ਜਿਹੜੀ ਹੈਗੀ ਮਦਦ ਕਰਾਂਗੇ। ਤੇ ਬਾਕੀ ਜਿਹੜੀ ਗੱਲ ਹੈ, ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਭਜਨ ਸਿੰਘ ਜੀ ਮਸਾਣਾ ਸਾਹਿਬ, ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹੀਂ ਇੱਥੋਂ ਪਤਾ ਲੱਗਾ ਹੈ ਵੀ ਸਾਡੇ ਕੁਝ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਬੜੇ ਬੇਰਹਿਮੀ ਤਰੀਕੇ ਨਾਲ ਉਹਨਾਂ ਦੇ ਜਿਹੜਾ ਘਰ ਉਜਾੜੇ ਗਏ ਨੇ ਔਰ ਉਹਨਾਂ ਨੂੰ ਪਹਿਲਾਂ ਕੋਈ ਨੋਟਿਸ ਵੀ ਨਹੀਂ ਦਿੱਤਾ ਗਿਆ। ਦੇਖੋ, ਜਿਹੜੀ ਸਿੱਖ ਕੌਮ ਹੈ ਹਰਿਆਣੇ ਦੇ ਵਿੱਚ, ਜਦੋਂ ਵੀ ਉੱਧਰੋਂ ਪਾਕਿਸਤਾਨ ਤੋਂ ਉੱਜੜ ਕੇ ਆਏ, ਇਹ ਸਾਰੇ ਹਰਿਆਣੇ ਤਕਰੀਬਨ 90% ਜਿਹੜਾ ਏਰੀਆ ਸੀ ਉਹ ਸਾਰਾ ਜੰਗਲ ਸੀ ਔਰ ਇਹ ਸਿੱਖ ਕੌਮ ਨੇ ਜਿਹੜਾ ਇਹ ਜੰਗਲ ਆਬਾਦ ਕਰਕੇ ਇਹ ਜ਼ਮੀਨਾਂ ਬਣਾਈਆਂ ਔਰ ਅੱਜ ਉਹਨਾਂ ਦੇ ਘਰ ਜਿਹੜੇ ਢਾਏ ਰਹੇ, ਸਾਨੂੰ ਬਹੁਤ ਦੁੱਖ ਦੀ ਗੱਲ ਹੈ। ਜਿੱਥੇ ਵੀ ਕਿਤੇ ਇਹੋ ਜਿਹੀਆਂ ਘਟਨਾ ਹੁੰਦੀਆਂ ਨੇ, ਸ਼੍ਰੋਮਣੀ ਕਮੇਟੀ ਜਿਹੜੀ ਹੈ ਆਪਣਾ ਫਰਜ਼ ਪੂਰਾ ਕਰਦਾ ਹੋਏ ਉਹ ਹਮੇਸ਼ਾ ਸਿੱਖਾਂ ਦੇ ਪਿੱਛੇ ਪਿੱਠ ਤੇ ਖੜ੍ਹੀ ਹੈ। ਔਰ ਅੱਜ ਜੋ ਹਾਲਾਤ ਅਸੀਂ ਦੇਖੇ ਨੇ, ਦਿਲ ਨੂੰ ਬੜਾ ਦੁੱਖ ਪਹੁੰਚਿਆ। ਔਰ ਪਿੱਛੇ ਜਿੱਥੇ ਇੱਕ ਘਟਨਾ ਭੇਵੇ ਦੀ ਸੀ, ਉੱਥੇ ਵੀ ਸਰਕਾਰ ਨੇ, ਇਸੇ ਖੱਟਰ ਸਰਕਾਰ ਨੇ ਜਿਹੜਾ ਸੀ ਉੱਥੇ ਧੱਕਾ ਕੀਤਾ ਸੀ, ਉੱਥੋਂ ਵੀ ਲੋਕਾਂ ਨੂੰ ਉਜਾੜਿਆ ਗਿਆ। ਉੱਥੇ ਵੀ ਸ਼੍ਰੋਮਣੀ ਕਮੇਟੀ ਪਹੁੰਚੀ। ਉਹਨਾਂ ਦੀ ਜਿਸ ਤਰ੍ਹਾਂ ਹੁਣ ਇਹ ਜ਼ਿਕਰ ਕਰ ਰਹੇ ਕਿ ਸਾਡਾ ਟਰਾਂਸਫਾਰਮਰ ਵੀ ਉਤਾਰਿਆ ਗਿਆ, ਇਸੇ ਤਰ੍ਹਾਂ ਉੱਥੇ ਲਾਈਟ ਵੀ ਬੰਦ ਕਰੀ ਗਈ। ਸ਼੍ਰੋਮਣੀ ਕਮੇਟੀ ਨੇ ਆਪਣੇ ਜਨਰੇਟਰ ਭੇਜ ਕੇ ਉੱਥੇ ਲਾਈਟ ਚਾਲੂ ਕੀਤੀ ਔਰ ਮੈਂ ਆਪਣੇ ਹੱਥੀਂ ਉੱਥੇ ਜਿਹੜਾ 6 ਮਹੀਨੇ ਜਿਹੜੀ ਆ ਉੱਥੇ ਰਸਦ ਪਹੁੰਚਾਉਂਦਾ ਰਿਹਾ, ਸਾਰਾ ਕਰਦਿਆਂ। ਅੱਜ ਅਸੀਂ ਇਸ ਦੁੱਖ ਦੀ ਘੜੀ 'ਚ ਪਰਿਵਾਰ ਤੇ ਜਿਹੜਾ ਪਹਾੜ ਟੁੱਟਿਆ, ਸ਼੍ਰੋਮਣੀ ਕਮੇਟੀ ਇਹਨਾਂ ਦੇ ਨਾਲ ਖੜ੍ਹੀ ਹੈ ਔਰ ਹਮੇਸ਼ਾ ਇਹਨਾਂ ਦੀ ਸਪੋਰਟ ਤੇ ਜਿਹੜੀ ਹੈ ਉਹ ਪਹਿਰਾ ਦੇਵੇਗੀ। ਔਰ ਮੈਂ ਪ੍ਰਧਾਨ ਜੀ ਨੇ ਜਿਵੇਂ ਸਾਨੂੰ ਆਦੇਸ਼ ਕਰਕੇ ਇੱਥੇ ਭੇਜਿਆ, ਪ੍ਰਧਾਨ ਜੀ ਵੱਲੋਂ ਇਹ ਚਾਰ ਪਰਿਵਾਰ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਦੇ ਘਰ ਢਹਿ ਗਏ ਨੇ, ਚਾਰਾਂ ਪਰਿਵਾਰਾਂ ਨੂੰ 1-1 ਲੱਖ ਰੁਪਈਆ ਪਹਿਲੀ ਕਿਸ਼ਤ ਜਿਹੜੀ ਹੈ ਉਹ ਪ੍ਰਧਾਨ ਜੀ ਵੱਲੋਂ ਇਹਨਾਂ ਨੂੰ ਦਿੱਤੀ ਜਾਏਗੀ। ਇਸ ਤੋਂ ਬਾਅਦ ਜੋ ਵੀ
ਬੋਲੇ ਸੋ ਨਿਹਾਲ।
ਅੱਗੇ ਜੋ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਏਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜਿਸ ਤਰ੍ਹਾਂ ਦੀ ਵੀ ਸਹਾਇਤਾ ਹੈ ਉਹ ਅਸੀਂ ਇੱਥੇ ਇਹਨਾਂ ਨੂੰ ਪਹੁੰਚਾਵਾਂਗੇ। ਔਰ ਇਹ ਬੜੀ ਮੰਦਭਾਗੀ, ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਰਿਆਂ ਨੇ ਦੱਸਿਆ ਹੈ ਕਿ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਕਿੰਨੇ ਦਗਮਜੇ ਮਾਰਦੀ ਹੈ ਕਿ ਅਸੀਂ ਗਰੀਬਾਂ ਨੂੰ ਇੰਨੇ ਲੱਖ ਘਰ ਜਿਹੜੇ ਉਹ ਬਣਾ ਕੇ ਦਿਆਂਗੇ। ਅੱਜ ਜਿਹੜੇ ਲੋਕਾਂ ਦੇ ਜਿਹੜੇ ਘਰ ਬਣੇ ਨੇ ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ ਔਰ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ। ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ 70 ਸਾਲ ਤੋਂ ਬੈਠੇ ਲੋਕ, ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬੁਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ੍ਹ, ਕਿਉਂਕਿ ਧਾਮੀ ਸਾਹਿਬ ਦੀ, ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ, ਜਿੱਥੋਂ ਕਿ ਸਾਰੀ ਗੱਲ ਸਮਝ ਜਿਹੀ ਪਈ ਆ। ਕੁਛ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ, ਜਿਹੜੀ ਅੱਜ ਤੱਕ ਵਿਵਾਦਾਂ ਦੇ ਘੇਰੇ 'ਚ ਆ। ਹਰ ਨਵੀਂ ਸਵੇਰ ਨਵਾਂ ਵਿਵਾਦ ਪੈਦਾ ਹੁੰਦਾ। ਅੱਜ ਸਾਨੂੰ ਬੜਾ ਅਫਸੋਸ ਆ ਕਿ ਕਰੀਬ 10, 12, 15 ਦਿਨ ਤੋਂ ਇੱਥੋਂ ਦੀ ਜਿਹੜੀ ਹਰਿਆਣਾ ਕਮੇਟੀ, ਇੱਥੋਂ ਕੁਰੂਕਸ਼ੇਤਰ ਜਿਹੜਾ ਸਿਰਫ ਤੇ ਸਿਰਫ 30-40 ਕਿਲੋਮੀਟਰ ਦੇ ਵਕਫੇ ਤੇ ਆ, ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ, ਜਿਨ੍ਹਾਂ ਨੂੰ ਬੇਘਰ ਕਰਤਾ ਇੱਥੋਂ ਦੇ ਸਰਕਾਰ ਦੇ ਬੁਲਡੋਜ਼ਰਾਂ ਨੇ, ਉਹਨਾਂ ਦਾ ਘਰ ਢਾਤਾ, ਉਹਨਾਂ ਦੇ ਬੱਚੇ ਜਿਹੜੇ ਆ ਇੱਥੇ ਗਰਮੀ 'ਚ ਪੈ ਰਹੇ ਨੇ, ਉਹਨਾਂ ਦੀ ਸਾਰ ਕੋਈ ਨਹੀਂ ਪੁੱਛਦਾ, ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ, ਇੱਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬੇਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਆ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ 1-1 ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ, ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ, ਅਸੀਂ ਹਾਜ਼ਰ ਹਾਂ।
ਤੇ ਅੱਗੋਂ ਦੀ ਕੀ ਮਦਦ ਕੀਤੀ?
ਬਣਾਉਣ ਵਾਸਤੇ ਦਿੱਤੇ ਜਾਣਗੇ?
ਮਕਾਨ ਬਣਾਏ ਜਾਣਗੇ ਜਾਂ ਖਾਲੀ ਪੈਸੇ ਦਿੱਤੇ ਜਾਣਗੇ?
ਅਸੀਂ ਤਾਂ ਆਰਥਿਕ ਮਦਦ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਨੇ ਆ। ਇਹਨਾਂ ਨੂੰ ਲੋੜ ਪੈਣੀ, ਇਹਨਾਂ ਨੇ ਟੈਂਟ ਲਾਉਣਾ, ਇਹਨਾਂ ਨੇ ਕੀ ਕਰਨਾ, ਸ਼ੁਰੂਆਤੀ ਇਹ ਮਦਦ ਹੈ, ਠੀਕ ਹੈ ਨਾ। ਪਰ ਵੈਸੇ ਇਸ ਗੱਲ ਦਾ ਅਫਸੋਸ ਹੈ ਕਿ ਇੱਥੇ ਜਿਹੜੀ ਸਰਕਾਰ ਹੈ, ਉਹ ਆਪਣੇ ਆਪ ਨੂੰ ਅੱਗੇ ਚੋਣਾਂ ਵੀ ਆ ਰਹੀ ਹੈ ਤੇ ਬੜੇ ਦਾਅਵੇ ਕਰਦੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀ ਗਈ ਗੁਰਦੁਆਰਾ ਸਾਹਿਬਾਨ ਦੀ। ਤੇ ਮੈਂ ਤਾਂ ਹੈਰਾਨ ਹਾਂ ਇੱਥੋਂ ਦੇ ਪ੍ਰਧਾਨ ਸਾਹਿਬ ਨੂੰ, ਜਿਹੜੇ ਪ੍ਰਧਾਨ ਸੰਧ ਸਾਹਿਬ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਢਿਆ ਹੋਇਆ ਘਰ? ਇੱਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਹਾ, ਉਹ ਵੀ ਅੱਜ ਇੱਥੇ ਵੱਡੇ ਦਮਗਜੇ ਮਾਰਦਾ, ਉਹਨੂੰ ਵੀ ਨਹੀਂ ਦਿਸਿਆ ਇਹ ਜਿਹੜਾ ਇਹ ਘਰ ਢਾਏ ਸਿੱਖਾਂ ਦੇ, ਇਹ ਕੀ ਅੱਖੋਂ ਪਰੋਖੇ ਹੋ ਗਏ ਨੇ? ਸੋ ਇਹ ਦੇਸ਼ ਨਹੀਂ ਇਕੱਲੇ, ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ। ਸੋ ਸਰਕਾਰ ਜਿਹੜੀ ਆ ਜੋ ਕੁਝ ਕਰ ਰਹੀ ਆ, ਉਸ ਦੇ ਲਈ ਬਹੁਤ ਵੱਡੀ ਪੱਧਰ ਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦੇਵੇਗਾ। ਪਿਛਲੀ ਲੰਘੀ ਇਲੈਕਸ਼ਨ 'ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ 'ਚ ਵੀ ਦਿਸੇਗਾ।
ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕਿ ਇਹਨਾਂ ਦੀ ਕਿਹੜੀ ਜ਼ਮੀਨ ਸੀ, ਕਦੋਂ ਦੇ ਬੈਠੇ ਹੋਏ ਨੇ ਇੱਥੇ?
ਦੇਖੋ, ਜ਼ਮੀਨ ਵਾਲੀ ਗੱਲ ਬਾਅਦ ਦੀ ਹੈ, ਕਾਨੂੰਨ ਦਾ ਨੁਕਤਾ ਵਾ, ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ। ਘਰ ਢਾਉਣ ਦਾ ਕੀ ਮਤਲਬ? ਜਿੱਥੇ ਲੋਕ ਬੱਚੇ ਬੈਠੇ ਆ, ਬੀਬੀਆਂ ਬੈਠੀਆਂ, ਤੁਸੀਂ ਉਹ ਘਰ ਢਾਹ ਦਿੰਦੇ ਹੋ ਬੁਲਡੋਜ਼ਰ ਨਾਲ, ਕਿੱਡਾ ਕਿੱਡਾ ਵੱਡਾ ਗੁਨਾਹ ਕਰ ਰਹੇ ਹੋ। ਉਸ ਤੋਂ ਬਾਅਦ ਕਚਹਿਰੀ ਕਰੇਗੀ, ਕੋਰਟ ਕਰੇਗੀ, ਉਹਦੇ 'ਚ ਕੀ ਆ ਕੀ ਨਹੀਂ। 70 ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ, ਉਹ ਗਰਦੌਰੀਆਂ ਇਹਨਾਂ ਦੇ ਨਾਂ ਤੇ ਆ।
ਕਣਕ ਜਾਂ ਸਾਡੇ ਚੌਂ ਦੇ ਨਾਲ
ਮੈਂ ਕਹਿੰਦਾ ਉਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਬੇਘਰ ਕਿਵੇਂ ਕੀਤਾ? ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਘਰ ਕਰ ਦਿਓ, ਇੱਥੇ ਆ ਕੇ ਬੁਲਡੋਜ਼ਰ ਚਲਾ ਦਿਓ? ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ। ਬਹੁਤ ਗਲਤ ਗੱਲ ਆ, ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ, ਕਿਸੇ ਨੇ ਕੀਤੀ ਆ। ਅਸੀਂ ਤਾਂ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ। ਦਿੱਲੀ 'ਚ ਬੈਠੇ ਮੋਦੀ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਵੱਡੇ ਵਫਾਦਾਰ ਕਹਿੰਦੇ ਆ, ਅੱਜ ਉਹਨਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਆ। ਜਿਹੜੀ ਇਹ ਆਵਾਜ਼ ਆ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਦੇਖਣ ਕਿ ਤੁਹਾਡੀ ਸਰਕਾਰ ਜਿਹੜੀ ਹਰਿਆਣਾ ਵਿੱਚ ਕੀ ਕਰ ਰਹੀ ਆ, ਸਿੱਖਾਂ ਦੇ ਨਾਲ ਕਿੱਡਾ ਵੱਡਾ ਧੱਕਾ, ਤੇ ਖਾਸ ਤੌਰ ਤੇ ਡੁੱਬ ਮਰ ਜਾਣਾ ਚਾਹੀਦਾ ਹਰਿਆਣਾ ਦੀ ਬਣੀ ਕਮੇਟੀ ਨੂੰ, ਜਿਹੜੀ ਆਪਣੇ ਆਪ ਨੂੰ ਗੁਰੂ ਦੀਆਂ ਗੋਲਕਾਂ ਤੇ ਕਾਬਜ ਹੋ ਕੇ ਰੋਜ਼ ਪੰਗੇ, ਮਸਲੇ, ਘਪਲੇ, ਘੁਟਾਲੇ ਕਰ ਰਹੀ ਆ, ਪਰ ਸਿੱਖਾਂ ਦੇ ਲਈ ਕੁਝ ਨਹੀਂ ਦੇਖ ਰਹੀ। ਇਹ ਬਹੁਤ ਮਾੜੀ ਤੇ ਸ਼ਰਮਿੰਦਗੀ ਵਾਲੀ।
ਜਿਹੜੇ ਭੁਪਿੰਦਰ ਸਿੰਘ ਨੇ ਉਹ ਇਸੇ ਜ਼ਿਲ੍ਹੇ ਦੇ, ਇੱਥੋਂ 20-30 ਕਿਲੋਮੀਟਰ ਤੇ ਉਹਨਾਂ ਦਾ ਹੈ, ਉਹਨਾਂ ਵੱਲੋਂ ਕੋਈ ਨਹੀਂ ਇੱਥੇ ਹਾਲੇ ਪਹੁੰਚਿਆ।
ਮੈਂ ਉਹੀ ਤੇ ਗੱਲ ਕਰਦਾ ਨਾ, ਸਾਡਾ ਜਿਹੜਾ ਦਫ਼ਤਰ ਆ ਕਮੇਟੀ ਦਾ ਉਹ ਇੱਥੋਂ ਕੁਰੂਕਸ਼ੇਤਰ ਆ, ਜਿਹੜਾ 25-30 ਕਿਲੋਮੀਟਰ ਤੇ ਆ। ਤੋ ਕਮੇਟੀ ਨੂੰ ਇਹ ਗੱਲ ਦਿਖਾਈ ਨਹੀਂ ਦਿੱਤੀ ਤੇ ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ।
ਰਾਤੀ ਆਏ ਨੇ ਥੋੜਾ ਜਿਹਾ ਰਾਸ਼ਨ ਦੇ।
ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ? ਇਹਨਾਂ ਦੇ ਮਕਾਨ ਬਣਾਏ ਜਾਣ?
ਹਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ। ਜੋ ਕੁਛ ਇਹਨਾਂ ਦਾ ਦੇਖਿਆ ਸਾਡੇ ਮਨ ਜਿਹੜੇ ਪਿਘਲ ਗਏ ਨੇ। ਉਹ ਪ੍ਰਧਾਨ ਜੀ ਦਾ ਖਾਸ ਇਸ ਗੱਲ ਲਈ ਧਿਆਨ ਆ। ਬਾਕੀ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੂਸਰੀ ਪੋਸਟ, ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀਤ ਪ੍ਰਧਾਨ ਦੇ ਹੁੰਦੇ ਆ, ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ। ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ, ਇਹਨਾਂ ਦੀ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ। ਪਰ ਸਿੱਖ ਅਵਾਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚੁੱਪ ਨਾ ਬੈਠੋ। ਜੇ ਚੁੱਪ ਬੈਠੋਗੇ ਤਾਂ ਜਿਵੇਂ ਮਿਟ ਜਾਓਗੇ। ਆਪਣੇ ਆਪ ਨੂੰ ਖੜਾ ਕਰੋ। ਤੁਹਾਡੇ ਸਾਥੀਆਂ ਤੇ ਅੱਜ ਵਾਰ ਹੋਇਆ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ। ਸਿੱਖ ਸੰਸਥਾਵਾਂ ਨੂੰ, ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਉਣ, ਆਪਣੇ ਭਰਾਵਾਂ ਦੇ ਨਾਲ ਆ ਕੇ ਡਟ ਕੇ ਖੜਨ, ਤਾਂ ਕਿ ਇਹ ਵੀ ਆਪਣਾ ਹੌਸਲਾ ਕਰਨ ਕਿ ਸਾਡੇ ਸਾਡੇ ਨਾਲ ਪਹੁੰਚੇ ਆ।
ਹਰਿਆਣਾ ਕਮੇਟੀ ਵਾਲੇ ਲਗਾਤਾਰ ਬੀਜੇਪੀ ਦੀ ਤਾਰੀਫ ਕਰਦੇ ਨੇ, ਕਹਿੰਦੇ ਬੀਜੇਪੀ ਨੇ ਹਰਿਆਣਾ ਸਿੱਖਾਂ ਨਾਲ ਬਹੁਤ ਕੁਝ ਕੀਤਾ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਹ ਤੁਹਾਡੇ ਸਾਹਮਣੇ ਤਸਵੀਰ ਆ, ਇਹ ਤਸਵੀਰ ਅਸੀਂ ਉਹਨਾਂ ਨੂੰ ਭੇਜਾਂਗੇ।
ਵੀ ਆਹ ਹਰਿਆਣਾ ਕਮੇਟੀ ਆਪਣੇ ਸਿੱਖਾਂ ਲਈ ਕਰ ਰਹੀ ਹੈ। ਤਾਂ ਮੈਂ ਇਸ ਗੱਲ ਨੂੰ ਹੋਰ ਪਾਸੇ ਵਿਵਾਦ ਨਹੀਂ ਲੈ ਕੇ ਦੇਣਾ ਚਾਹੁੰਦਾ, ਕਿਉਂਕਿ ਬਹੁਤ ਅਸੀਂ ਲੜਾਈ ਲੜ ਰਹੇ ਹਾਂ, ਪਰ ਅੱਜ ਦਾ ਜਿੰਨੀ ਵੀ ਗੱਲ ਆ ਉਹ ਸਾਰੀ ਇਸ ਜਿਹੜਾ ਕਹਿੰਦੇ ਭਿਆਨਕ ਮੰਜ਼ਰ ਆ ਉਹਦੇ ਨਾਲ ਅਸੀਂ ਕੰਸੰਟਰੇਟ ਕਰਨੀ ਚਾਹੁੰਦੇ ਹਾਂ। ਤੇ ਇਸ ਨੂੰ ਦੇਖ ਕੇ ਮੈਨੂੰ ਲੱਗਦਾ ਜ਼ਮੀਰ ਹਰਿਆਣਾ ਕਮੇਟੀ ਦੀ ਸ਼ਾਇਦ ਜਾਗ ਪਵੇ, ਗੁਰੂ ਕਿਰਪਾ ਕਰਨ।
ਗੁਰੂ ਗਰੇਵਾਲ, ਜੇਕਰ ਗੱਲ ਕੀਤੀ ਜਾਏ ਤਾਂ ਅੰਮ੍ਰਿਤਪਾਲ ਨੇ ਇਲੈਕਸ਼ਨ ਲੜਿਆ, ਜਿੱਤਿਆ, ਤੇ ਹੁਣ ਜਿਹੜਾ SGPC ਦਾ ਚੁਣਾਵ ਹੈ ਉਹ ਵੀ ਲੜਨ ਵਾਸਤੇ ਤਿਆਰ ਨੇ ਉਹ।
ਕੋਈ ਵੀ ਲੜ ਸਕਦਾ ਜੀ, ਕੋਈ ਵੀ ਲੜ ਸਕਦਾ। ਹਰ ਸੰਸਥਾ, ਹਰ ਬੰਦਾ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜ ਸਕਦਾ, ਇਸ ਗੱਲ ਲਈ ਅਧਿਕਾਰ ਰੱਖਦਾ।
ਹਰਿਆਣੇ 'ਚ ਵੀ ਤੁਹਾਡੀ ਜਿਹੜਾ ਹਰਿਆਣੇ ਤੋਂ ਇਲੈਕਸ਼ਨ ਆਉਣ ਦੀ ਉਮੀਦ ਹੈਗੀ ਹੈ, ਜਿਹੜਾ ਹਰਿਆਣਾ SGPC ਦਾ ਜਿਹੜਾ ਦੁਬਾਰਾ ਮੈਨੇਜਮੈਂਟ ਕਮੇਟੀ ਬਣੀ ਹੈ?
SGPC ਦੇ ਇਲੈਕਸ਼ਨ ਹੋਣਗੇ, ਹਰਿਆਣਾ ਵੀ ਵੋਟਾਂ ਪਾਈ ਜਾਣਗੇ ਦੁਬਾਰਾ।
ਦੇਖੋ ਜੀ, ਇੱਥੋਂ ਦੀ ਸਾਡੀ ਜਿਹੜੀ ਅਕਾਲੀ ਦਲ ਨਾਲ ਸੰਬੰਧਿਤ ਜਾਂ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ, ਉਹ ਜਿਹੜਾ ਵੀ ਫੈਸਲਾ ਪਿਛਲੇ ਦਿਨਾਂ 'ਚ ਲਿਆ, ਅੱਜ ਲੈਣਗੇ, ਕੱਲ੍ਹ ਨੂੰ ਲੈਣਗੇ, ਅਸੀਂ ਉਹਨਾਂ ਦੇ ਨਾਲ।
ਸਾਡੇ ਕੋਲ ਕਿਸੇ ਕਿਸਮ ਦੀ ਸਹੂਲਤ ਸੀ, ਮੀਂਹ ਆਵੇ ਸਾਨੂੰ ਇੰਝ ਹੁੰਦਾ ਵੀ ਅਸੀਂ ਕਿੱਧਰ ਵੜਾਂਗੇ।
ਹਰਿਆਣਾ ਕਮੇਟੀ ਦੀ
SGPC ਵੱਲੋਂ ਤੁਹਾਡੀ ਕੀ ਮਦਦ ਕੀਤੀ ਗਈ ਹੈ?
ਅੱਜ ਜਿਹੜੇ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਉੱਥੋਂ ਅੰਮ੍ਰਿਤਸਰ ਤੋਂ, ਉਹਨਾਂ ਵੱਲੋਂ ਕੀ ਅੱਜ ਤੁਹਾਡੀ ਮਦਦ ਦਾ ਕੋਈ ਐਲਾਨ ਕੀਤਾ?
ਹਾਂ, ਸਾਡੀ ਉਹਨਾਂ ਨੂੰ ਇਹ ਮਦਦ ਆਈ ਹੈ ਵੀ ਲੱਖ ਲੱਖ ਰੁਪਈਆ ਸਾਨੂੰ ਚਾਹੁਣ ਉਹ ਮਤਲਬ ਸਾਡਾ ਆਸ਼ੀਰਵਾਦ ਕਰਦੇ ਪਏ ਨੇ। ਅਗਾਂਹ ਉਹ ਜੋ ਵੀ ਕਰਨਗੇ ਉਹ ਅਸੀਂ ਅਗਾਂਹ ਫਿਰ ਦੱਸਿਆ ਜਾਏਗਾ। ਅੱਜ ਲੱਖ ਲੱਖ ਰੁਪਈਆ ਸਾਨੂੰ ਚੌਂ ਭਰਾਵਾਂ ਨੂੰ ਉਹ ਕਰ ਗਏ।
ਹੌਸਲਾ ਹੋਇਆ ਕੋਈ ਤੁਹਾਨੂੰ? ਹੌਸਲਾ ਹੋਇਆ?
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ।
ਲੇਖਾ ਜੋਖਾ
ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ ਉਹਨਾਂ ਸੜ ਕੇ ਢੇਰੀ ਕਰ ਦਿੱਤੇ ਨੇ। ਇਹ ਤਾਂ ਤੁਸੀਂ ਆਪ ਸਿਆਣੇ ਜੇ, ਸਭ ਕੁਝ ਵੇਖ ਲਓ ਅੱਜ ਕਿੰਨੀ ਮਹਿੰਗਾਈ ਏ, ਕੀ ਕੁਝ ਅਸੀਂ ਕਰ ਸਕਣੇ ਹਾਂ ਗਰੀਬ, ਸਾਡੇ ਕੋਲ ਪ੍ਰੋਪਰਟੀ ਨਹੀਂ ਕਿਸੇ ਚੀਜ਼ ਦੀ ਵੀ ਨਹੀਂ।
ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ ਤੁਸੀਂ?
ਕਰਨੇ ਤਾਂ ਹੈਗਾ, ਸਾਨੂੰ ਕੋਈ ਦਿੰਦਾ ਤੇ ਨਹੀਂ ਕੋਈ।
ਨਿਆਂ
ਨਿਆਂ ਚਾਹੀਦਾ ਤੁਹਾਨੂੰ? ਇਹ ਤੁਹਾਡੇ ਮਕਾਨ ਡਿੱਗੇ ਗਏ ਨੇ, ਤੁਹਾਨੂੰ ਕੋਈ ਦੱਸਿਆ ਗਿਆ ਸਮਾਨ ਕਿੱਥੇ ਤੁਹਾਡਾ?
ਆ ਸਾਨੂੰ ਕੋਈ ਆਵੇ ਸਰਕਾਰ ਦੱਸੇ, ਸਾਡਾ ਕੋਈ ਹੌਸਲਾ ਵਧਾਏ। ਹੌਸਲਾ ਤਾਂ ਆਣ ਕੇ ਸਿਰਫ ਤੁਹਾਂ ਵਧਾਇਆ, ਹੋਰ ਕਿਸੇ ਨੇ ਨਹੀਂ।
ਸਮਾਨ ਕੱਢਣ ਦਾ ਟਾਈਮ ਦਿੱਤਾ ਗਿਆ ਸੀ ਤੁਹਾਨੂੰ?
ਸਾਨੂੰ ਕੁਛ ਨਹੀਂ ਸਾਨੂੰ ਪਤਾ। ਸਾਡਾ ਤੇ ਜੋ ਕੱਪੜੇ ਤਣ 'ਚ ਹੈਗੇ ਸੀ ਪਾਟੇ ਪੁਰਾਣੇ, ਫਿਰ ਆਹਾਂ ਬਾਹਰੋਂ ਬਾਹਰੋਂ ਹਟ ਕੇ ਸੁਆ ਕੇ ਗਲ ਪਾਏ ਨੇ। ਕੋਈ ਬੂਟਾ ਸਿੰਘ।
ਕੀ ਨਾਂ ਹੈ ਤੁਹਾਡਾ ਬਾਪੂ ਜੀ?
ਬੂਟਾ ਸਿੰਘ ਜੀ, ਹੋਰ ਤੁਹਾਡੇ ਨਾਲ ਇੱਥੇ ਕੌਣ ਕੌਣ ਰਹਿੰਦਾ?
ਇੱਥੇ ਇੱਕ ਆਹ ਭਰਾ ਨੇ ਸਾਡੇ ਤਿੰਨ ਆ, ਇੱਕ ਮਤਲਬ ਪੰਜਾਬ 'ਚ ਗਿਆ।
ਕੀ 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 ਨਾਮ ਨੇ ਉਹਨਾਂ ਦੇ? ਨਾਮ?
ਇੱਕ ਦਾ ਗੁਰਦੇਵ ਏ, ਗੁਰਦੇਵ ਸਿੰਘ, ਇੱਕ ਰੇਸ਼ਮ ਸਿੰਘ,
ਹਾਂਜੀ ਜੀ,
ਤੁਸੀਂ ਅੱਗੇ ਆ ਜਾਓ,
ਹਾਂਜੀ,
ਰਘਬੀਰ ਸਿੰਘ, ਬੂਟਾ ਸਿੰਘ,
ਇਹਨਾਂ ਨੂੰ ਅੱਗੇ ਲੈ ਲਓ।
ਚਾਰ ਜਣੇ ਜੇ ਤੁਸੀਂ।
ਆਹ ਪਿੱਛੇ ਰੇਸ਼ਮ ਸਿੰਘ, ਆਹ ਗੁਰਦੇਵ ਸਿੰਘ, ਤਿੰਨ ਅਸੀਂ ਹੈਗੇ ਆ, ਚੌਥਾ ਉਹਦੇ ਪੰਜਾਬ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਯੂਨੀਅਨ ਤੋਂ ਅੰਬਾਲੇ ਤੋਂ ਪ੍ਰਧਾਨ ਅਮਰਜੀਤ ਬੋੜੀ, ਕਰਨਾਲ ਤੋਂ ਐਡਵੋਕੇਟ ਪ੍ਰਿਤਪਾਲ ਪੰਨੂ ਜੀ, ਸਰਦਾਰ ਗੁਰਤੇਜ ਸਿੰਘ ਖਾਲਸਾ ਜੀ ਤੇ ਹੋਰ ਵੀ ਸਾਡੇ ਕਿਸਾਨ ਯੂਨੀਅਨ ਦੇ ਸਾਰੇ ਸਾਥੀ, ਅਸੀਂ ਅੱਜ ਸਾਰੇ ਅਮੂਪੁਰ ਪਹੁੰਚੇ ਹਾਂ। ਅਮੂਪੁਰ ਦੀ ਘਟਨਾ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ। ਇੱਥੋਂ ਦੇ ਸਰਪੰਚ ਨੇ ਜਿਸ ਤਰੀਕੇ ਨਾਲ ਇੱਥੇ ਆਪਣੇ SIkh ਸਮਾਜ ਦੇ, ਆਪਣੀ ਬਰਾਦਰੀ ਦੇ ਮਕਾਨ ਤੁੜਵਾਏ ਨੇ ਤੇ ਅੱਜ ਇਹ ਲੋਕ ਬੇਘਰ ਹੋ ਗਏ ਨੇ। ਅੱਜ ਉਹਨਾਂ ਦੇ ਕੋਲ ਪਹੁੰਚਿਆ, ਇਹਨਾਂ ਦਾ ਦੁੱਖ ਬਹੁਤ ਵੱਡਾ ਹੈ।
ਐਸ ਇਹਨਾਂ ਦੀ ਜਗ੍ਹਾ ਤੇ ਜਿੱਥੇ ਇਹਨਾਂ ਦੇ ਮਕਾਨ ਤੁੜਵਾਏ ਗਏ ਨੇ ਪ੍ਰਸ਼ਾਸਨ ਦੁਆਰਾ ਤੇ ਸਰਪੰਚ ਦੁਆਰਾ, ਇੱਥੇ 12 ਤਰੀਕ ਨੂੰ ਸ਼ੁੱਕਰਵਾਰ ਸਵੇਰੇ 10 ਵਜੇ ਦੀ ਪੰਚਾਇਤ ਰੱਖੀ ਗਈ ਹੈ। ਉਸ ਪੰਚਾਇਤ ਵਿੱਚ ਪੂਰੇ ਹਰਿਆਣੇ ਤੋਂ ਤੇ ਪੰਜਾਬ ਤੋਂ ਵੀ ਲੋਕ ਪਹੁੰਚ ਰਹੇ ਨੇ ਤੇ ਸਾਰਿਆਂ ਨੂੰ ਅਪੀਲ ਹੈ, ਖਾਸ ਕਰਕੇ ਆਪਣੇ ਕਰਨਾਲ ਜ਼ਿਲ੍ਹੇ ਦੇ ਸਾਰੇ ਭਾਈਚਾਰੇ ਨੂੰ ਅਪੀਲ ਹੈ ਵੀ 12 ਤਰੀਕ ਨੂੰ ਸ਼ੁੱਕਰਵਾਰ ਸਵੇਰੇ 10 ਵਜੇ ਅਮੂਪੁਰ ਇਹਨਾਂ ਦੇ ਇੱਥੇ ਪਹੁੰਚੋ, ਜਿੱਥੇ ਇਹਨਾਂ ਤੇ ਅਤਿਆਚਾਰ ਹੋਇਆ। ਛੋਟੇ ਛੋਟੇ ਬੱਚੇ, ਅੱਜ ਇਹ ਨਾ ਇੱਥੋਂ ਬਿਜਲੀ ਏ, ਨਾ ਇੱਥੇ ਪਾਣੀ ਏ, ਇਹ ਅੱਜ ਦਰਖਤਾਂ ਦੇ ਥੱਲੇ ਆਪਣਾ ਸਮਾਂ ਕੱਟਦੇ ਪਏ ਨੇ। ਤੇ ਸਿੱਧੀ ਜਿਹੀ ਗੱਲ ਕਹਿ ਦਈਏ, ਅਸੀਂ ਇਹਨਾਂ ਨੂੰ ਇੱਥੇ ਹੀ ਵਸਾਣਾ ਹੈ। ਇਹ 70 ਸਾਲ ਤੋਂ ਇੱਥੇ ਹੀ ਵਸਦੇ ਪਏ ਨੇ, ਅੱਗੇ ਵੀ ਇੱਥੇ ਹੀ ਵਸਣਗੇ। ਚਾਹੇ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਸਰਪੰਚ, ਸਾਰੇ ਕੰਨ ਖੋਲ੍ਹ ਕੇ ਸੁਣ ਲੈਣ। ਤੇ ਆਪਣੀ ਸਾਰੀ ਸੰਗਤ ਨੂੰ ਬੇਨਤੀ ਏ, ਆਪਣਾ ਫਰਜ਼ ਸਮਝ ਕੇ, ਆਪਣਾ ਦਰਦ ਸਮਝ ਕੇ ਇਹਨਾਂ ਲੋਕਾਂ ਦਾ, ਅੱਜ ਇਹਨਾਂ ਨੂੰ